ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ ਹਨਾ, ਤੇ ਵੀ ਆਪਾਂ ਕਮੀਜ਼ ਦੇ ਵਿੱਚ ਕਲੀਆਂ ਕਿੱਦਾਂ ਪਾਉਣੀਆਂ ਨੇ ਹਨਾ, ਵੀ ਕਲੀਆਂ ਦੀ ਤਰ੍ਹਾਂ ਜਿਹੜੀ ਲੈਸ ਪਾ ਕੇ ਕਲੀਆਂ ਦਾ ਡਿਜ਼ਾਈਨ ਕਿੱਦਾਂ ਬਣਾਉਣਾ ਹੈ ਹਨਾ। ਜਿੱਦਾਂ panel ਲੈਸ ਆਪਾਂ ਲਗਾਉਂਦੇ ਆ, ਵੀ ਉਹ ਆਪਾਂ ਡਿਜ਼ਾਈਨ ਕਿੱਦਾਂ ਬਣਾਉਣਾ। ਤੁਸੀਂ ਜਿੱਦਾਂ ਬਣੇ ਬਣਾਏ ਵੀ ਸੂਟ ਹਨਾ ਲੈਂਦੇ ਹੋ, ਲੈਸਾਂ ਵਗੈਰਾ ਲੱਗੀਆਂ ਹੁੰਦੀਆਂ ਨੇ। ਅੱਜ ਜਿਹੜੇ ਕਾਟਨ ਦੇ ਸੂਟ ਤੇ ਆਪਾਂ ਖੁਦ ਡਿਜ਼ਾਈਨ ਤਿਆਰ ਕਰਾਂਗੇ ਵੀ ਤੁਸੀਂ ਕਿੰਨੇ ਕਿੰਨੇ ਇੰਚ ਛੱਡ ਕੇ ਕਿੰਨੇ ਕਿੰਨੇ ਇੰਚ ਤੇ ਲਾ ਸਕਦੇ ਹੋ, ਕੀ ਤੁਹਾਨੂੰ ਕਿੰਨੇ ਇੰਚ ਤੇ ਲਾਵੋਗੇ ਕੀ ਪ੍ਰੋਬਲਮ ਆ ਸਕਦੀ ਹੈ, ਕਿੰਨੇ ਇੰਚ ਤੇ ਲਾਵੋਗੇ ਤੁਹਾਨੂੰ ਜਿਹੜਾ ਸਹੀ ਲੱਗੂਗੀ ਹਨਾ, ਉਹ ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਇਹ ਵੀਡੀਓ ਜਿਹੜੀ ਤੁਸੀਂ ਧਿਆਨ ਨਾਲ ਦੇਖਿਓ ਜੀ। ਆਪਾਂ ਇਹਦੇ ਵਿੱਚ ਸਾਰਾ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਲਾਉਣੀ ਹੈ ਤੁਸੀਂ ਲੈਸ, ਤੁਹਾਨੂੰ ਕਮੀਜ਼ ਕੱਟਣ ਦੀ ਲੋੜ ਹੈ ਜਾਂ ਨਹੀਂ ਕੱਟਣ ਦੀ ਲੋੜ, ਮਤਲਬ ਕਿ ਜਿੱਥੇ ਆਪਣੀਆਂ ਕਲੀਆਂ ਪਾਉਣੀਆਂ ਨੇ ਉੱਥੋਂ ਆਪਾਂ ਨੂੰ ਕਟਾਈ ਕਰਨ ਦੀ ਲੋੜ ਹੈ ਜਾਂ ਬਿਨਾਂ ਕਟਾਈ ਤੋਂ ਲਾਉਣੀ ਹੈ ਹਨਾ। ਲਓ ਜੀ, ਇਹ ਆਪਾਂ ਨੇ ਦੇਖੋ ਕਮੀਜ਼ ਦੀ, ਸਿੰਪਲ ਕਮੀਜ਼ ਦੀ ਦੇਖੋ ਕਟਿੰਗ ਕਰ ਲਈ ਤੇ ਇਹਦੇ ਵਿੱਚ ਆਪਾਂ ਨੇ ਪਾਉਣੀਆਂ ਨੇ ਕਲੀਆਂ, ਯਾਨੀ ਕਿ ਜਿੱਦਾਂ ਆਪਾਂ panel ਲੈਸ ਕਹਿ ਦਿੰਦੇ ਆ ਨਾ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ panel ਲੈਸ ਵਾਲਾ ਡਿਜ਼ਾਈਨ, ਸਾਨੂੰ panel ਲੈਸ ਵੀ ਲਗਾਉਣਾ ਦੱਸੋ। ਤੇ ਅੱਜ ਆਪਾਂ ਨੇ ਜਿਹੜੀ ਕਲੀਆਂ ਵਾਂਗ ਇਹ ਵਾਲੀ ਲੈਸ ਲੈਤੀ ਹੈਗੀ, ਦੇਖੋ ਇਹਦੇ ਨਾਲ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ। ਇਹ ਆਪਾਂ ਨੇ ਹੁਣ ਦੇਖੋ ਕਿੱਦਾਂ ਆਪਾਂ ਨਿਸ਼ਾਨ ਲਾਉਣੇ ਆ ਹਨਾ। ਦੇਖੋ ਆਪਣੀਆਂ ਪਲੇਟਾਂ ਵਗੈਰਾ ਦੇ ਸਾਰੇ ਨਿਸ਼ਾਨ ਲੱਗ ਗਏ ਆ ਤੇ ਕਮੀਜ਼ ਦੀ ਕਟਾਈ ਹੋ ਗਈ, ਮੋਢੇ ਦੀ ਕਟਾਈ ਕਰ ਲਈ। ਤੇ ਜੇ ਤੁਸੀਂ ਸਾਡੇ ਚੈਨਲ ਤੇ ਕਟਾਈ ਵੀ ਦੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ। ਸਾਡੇ ਚੈਨਲ ਤੇ ਜਿਹੜੇ ਹੈਗੇ ਆ ਕਟਾਈ ਦੀਆਂ, ਕਮੀਜ਼ ਦੀ ਕਟਾਈ ਦੀਆਂ, ਸਲਵਾਰ ਦੀ ਕਟਾਈ ਦੀਆਂ ਸਾਰੀਆਂ ਵੀਡੀਓ ਦਿੱਤੀਆਂ ਹੋਈਆਂ ਨੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ। ਆਜੋ ਜੀ, ਆਪਾਂ ਫਿਰ ਸਟਾਰਟ ਕਰਦੇ ਹਾਂ। ਆਹ ਦੇਖੋ, ਜਿਹੜੇ ਆਪਾਂ ਨੇ ਪਲੋਈਆਂ ਦੇ ਨਿਸ਼ਾਨ ਲਾਏ ਆ ਹਨਾ, ਤੇ ਇਧਰੋਂ ਜਿਹੜਾ ਹੈਗਾ 7 ਇੰਚ ਤੇ ਪਲੋਈ ਸੀਗੀ, ਦੇਖੋ 3.5 3 ਇੰਚ ਤੇ ਆਪਾਂ ਨੇ ਇਹ ਨਿਸ਼ਾਨ ਲਾਏ ਨੇ। ਆਪਾਂ ਜਦੋਂ ਲੈਸ ਲਾਉਣੀ ਹੈ ਹਨਾ, ਉਹਦੇ 'ਚ ਆਪਾਂ ਚੈੱਕ ਵੀ ਕਰਨਾ ਵੀ ਆਪਣੇ ਪਲੋਈਆਂ ਵਿੱਚ ਨਾ ਆ ਜਾਣ। ਦੇਖੋ ਇਹ ਆਪਣਾ ਪੁੱਠਾ ਪਾਸਾ ਹੈ, ਹੁਣ ਆਪਾਂ ਸਿੱਧਾ ਪਾਸਾ ਕਰ ਲਾਂਗੇ। ਜਿਹੜੇ ਹੈਗੇ ਦੇਖੋ ਆਪਾਂ ਇੱਥੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਭੰਨ ਜਿਹਾ ਪਾ ਲਓ ਵਿਚਾਲੇ, ਚਾਹੇ ਤੁਸੀਂ ਪ੍ਰੈਸ ਕਰ ਲਓ ਹਨਾ, ਕਰੀਜ਼ ਜਿਹੀ ਬਣਾ ਲਓ। ਹੁਣ ਆਪਾਂ ਪਿਛਲਾ ਪੱਲਾ ਜਿਹੜਾ ਚੱਕ ਦਾਂਗੇ। ਦੇਖੋ ਮੂਹਰਲਾ ਪੱਲਾ ਜਿਹੜਾ ਕਮੀਜ਼ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਆ ਦੇਖੋ ਆਪਾਂ ਨੇ ਜਿਹੜਾ ਸਿੱਧਾ ਕਰ ਲਿਆ। ਆ ਦੇਖੋ ਇੱਥੇ ਆਪਾਂ ਨਿਸ਼ਾਨ ਵੀ ਲਾ ਲਾਂਗੇ, ਹਲਕੇ ਹਲਕੇ ਚਾਕ ਨਾਲ ਨਿਸ਼ਾਨ ਲਾ ਲਾਂਗੇ। ਆ ਦੇਖੋ ਉੱਪਰ ਆਪਾਂ ਨੇ ਜਿਹੜਾ ਅੱਧ ਕਰਕੇ ਗਲੇ ਦਾ ਕੱਟ ਲਾ ਲਿਆ ਸੀਗਾ। ਆ ਦੇਖੋ ਜਿੱਥੇ ਜਿੱਥੇ ਆਪਾਂ ਨੇ ਭੰਨ ਪਾਇਆ, ਇੱਕ ਵਾਰੀ ਆਪਾਂ ਨਿਸ਼ਾਨ ਜ਼ਰੂਰ ਲਾ ਲਾਂਗੇ। ਫਿਰ ਆਪਾਂ ਜਿਹੜੇ ਲੈਸ ਦੇ ਨਿਸ਼ਾਨ ਲਾਉਣੇ ਆ ਇਸ ਤੋਂ ਬਾਅਦ ਵੀ ਉਹ ਕਿੱਦਾਂ ਲਾਉਣੇ ਆ ਉਹ ਦੱਸਾਂਗੇ।
ਆਹ ਦੇਖੋ ਜੀ, ਆਪਾਂ ਨੇ ਸਿੱਧੇ ਪਾਸੇ ਜਿਹੜੇ ਹੈਗੇ ਚੌਕ ਨਾਲ ਨਿਸ਼ਾਨ ਲਾ ਲਏ, ਕਿਉਂਕਿ ਇੱਥੋਂ ਫਿਰ ਪਤਾ ਨਹੀਂ ਲੱਗਣਾ ਹੈਗਾ, ਤੁਹਾਨੂੰ ਸਮਝਾਉਣਾ ਵੀ ਹੈ, ਹਨਾ। ਤੇ ਇਹ ਤਾਂ ਲਹਿ ਜਾਣੇ ਨੇ ਨਿਸ਼ਾਨ ਲੱਗੇ ਹੋਏ ਆ। ਦੇਖੋ, ਜ਼ੂਮ ਕਰਕੇ ਦਿਖਾਵਾਂਗੀ ਮੈਂ। ਆਹ ਸੀਗਾ, ਆਹ ਦੇਖੋ, ਆਹ ਸੀਗਾ ਨਿਸ਼ਾਨ ਇੱਕ, ਆਹ ਸੀਗਾ, ਹਾਂ, ਆਹ ਸੀਗਾ ਤੇ ਇੱਧਰ ਵੀ ਆਪਾਂ ਨੇ ਲਾ ਲਏ, ਆਹ ਸੀਗਾ ਤੇ ਆਹ ਸੀਗਾ। ਹੁਣ ਆਪਾਂ ਇਹ ਤੋਂ ਜਿਹੜੇ ਹੈਗੇ ਨਿਸ਼ਾਨ ਕਿੱਦਾਂ ਲਾਉਣੇ ਆ, ਆਹ ਦੇਖੋ, ਆਪਾਂ ਇੱਥੇ ਦੇਖਾਂਗੇ, ਆਪਣਾ 3.5 ਤੇ ਨਿਸ਼ਾਨ ਲਾਇਆ ਹੋਇਆ, 3.5 ਤੇ ਆਉਂਦਾ। ਆਪਾਂ ਜਿਹੜਾ ਹੈਗਾ 4.5 ਇੰਚ ਤੇ ਨਿਸ਼ਾਨ ਲਾਵਾਂਗੇ, ਜਿਹੜਾ ਆਪਾਂ ਕਲੀਆਂ ਪਾਉਣੀਆਂ ਨੇ। ਵਿਚਾਲੋਂ ਜਿਹੜਾ ਹੈਗਾ 9 ਇੰਚ ਦੀ ਜਗ੍ਹਾ ਬਚ ਜਾਣੀ ਹੈ ਵਿਚਾਲੋਂ। ਇੱਥੋਂ ਆਪਾਂ 4.5 ਤੇ ਰੱਖ ਲਾਂਗੇ, ਜਿਹੜੀ ਆਪਣੀ ਵਿਚਾਲੇ ਕਰੀਜ਼ ਲਾਈਨ ਬਣਾਈ ਹੋਈ ਹੈ। ਇੱਥੋਂ ਆਪਾਂ ਇੰਚੀ ਟੇਪ 4.5 ਤੇ ਰੱਖ ਕੇ ਦੇਖੋ, ਇਸ ਤਰ੍ਹਾਂ ਇੱਧਰ ਵੀ ਨਿਸ਼ਾਨ ਲਾ ਲਾਂਗੇ ਤੇ ਉੱਧਰ ਵੀ ਲਾ ਲਾਂਗੇ। ਧੁਰ ਤੱਕ ਆਪਾਂ ਇਸ ਤਰ੍ਹਾਂ ਹੀ ਲਾਉਂਦੇ ਰਹਿ ਜਾਵਾਂਗੇ। ਵਿਚਾਲੋਂ ਕਰੀਜ਼ ਲਾਈਨ ਤੋਂ 4.5 ਇੱਧਰ ਨੂੰ, 4.5 ਉੱਧਰ ਨੂੰ, ਸਾਰਾ ਜਿਹੜਾ ਆਪਾਂ ਨੇ 9 ਇੰਚ ਦਾ ਫਰਕ ਰੱਖਣਾ। ਧੁਰ ਤੱਕ ਆਪਾਂ ਜਿਹੜੇ ਹੈਗੇ ਨੇ ਨਿਸ਼ਾਨ ਲਾ ਲਾਂਗੇ। ਆਹ ਦੇਖੋ, ਜਿਹੜਾ ਆਪਾਂ ਵਿਚਾਲ ਲਈ ਨਿਸ਼ਾਨੀ ਲਾਈ ਤੀ ਕਰੀਜ਼ ਲਾਈਨ ਵਾਲੀ, ਉਹ ਤਾਂ ਕਰਕੇ ਲਾਈ ਤੀ ਆਪਾਂ ਨੇ ਵੀ ਆਪਾਂ ਫਰਕ ਕਿੰਨਾ ਰੱਖਣਾ ਆ। ਜਿਹੜਾ ਤੁਹਾਨੂੰ ਸਾਰਾ ਲਾ ਕੇ ਵੀ ਦਿਖਾਵਾਂਗੇ ਵੀ ਤੁਸੀਂ ਕਿੱਦਾਂ ਲਾ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੇ ਪਹਿਲਾਂ ਨਿਸ਼ਾਨ ਲਾ ਲਾਂਗੇ ਜੀ, ਨੀਚੇ ਤੱਕ ਲਾਵਾਂਗੇ, ਕਿਉਂਕਿ ਆਪਾਂ ਧੁਰ ਤੱਕ ਇਹ ਕਲੀਆਂ ਪਾਉਣੀਆਂ ਨੇ। ਇੰਚੀ ਟੇਪ ਧਰ ਧਰ ਕੇ ਆਪਾਂ ਸਮਾਰ ਕੇ ਨਿਸ਼ਾਨ ਲਾ ਲਾਂਗੇ। ਆਹ ਦੇਖੋ, ਆਪਾਂ ਇਸ ਤਰ੍ਹਾਂ ਜਿਹੜਾ ਨਿਸ਼ਾਨ ਲਾਇਆ, ਉਹਦੇ ਉੱਤੇ ਆਪਾਂ ਇਸ ਤਰ੍ਹਾਂ ਲੈਸ ਧਰ ਕੇ ਪਹਿਲਾਂ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਸਿੰਪਲ ਸਿਲਾਈ ਲਾਵਾਂਗੇ। ਆਹ ਦੇਖੋ, ਫਿਰ ਆਪਾਂ ਇਹ ਕਿੱਦਾਂ ਸਿੱਧੀ ਕਰਨੀ ਹੈ, ਕਿੱਦਾਂ ਲਾਉਣੀ ਹੈ, ਕਿੱਦਾਂ ਧਰ ਕੇ ਲਾਉਣੀ ਹੈ, ਉਹ ਤੁਹਾਨੂੰ ਸਾਰਾ ਸਮਝਾਵਾਂਗੇ। ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ ਵੀ ਕਿੱਦਾਂ ਲਾਉਣੀ ਹੈ ਤੁਸੀਂ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਜਿਹੜੀ ਹੈਗੀ, ਦੇਖੋ, ਇਹ ਵਾਲੀ ਆਪਾਂ ਇਸ ਤਰ੍ਹਾਂ ਧਰ ਲਾਂਗੇ। ਪੁੱਠਾ ਪਾਸਾ ਜਿਹੜਾ ਹੈਗਾ ਆਪਾਂ ਨੇ ਉੱਪਰ ਰੱਖਿਆ, ਕਮੀਜ਼ ਦਾ ਸਿੱਧਾ ਪਾਸਾ ਹੈਗਾ ਜਿਹੜਾ ਲੈਸ ਦਾ ਆਪਾਂ ਨੇ ਪੁੱਠਾ ਪਾਸਾ ਉੱਪਰ ਰੱਖਿਆ, ਕਿਉਂਕਿ ਇਹਨੇ ਪਲਟ ਕੇ ਸਿੱਧੀ ਹੋ ਜਾਣਾ। ਇਹਨੇ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ, ਆਹ ਦੇਖੋ, ਜਿਵੇਂ ਆਪਾਂ ਨੇ ਇੱਧਰ ਲਾਈ ਹੈ, ਦੇਖੋ ਪਲਟ ਕੇ ਇਹ ਹੁਣ ਆਪਾਂ ਨੇ ਇੱਧਰਲੇ ਪਾਸੇ ਲਾ ਕੇ ਜਿਹੜੀ ਤਿਆਰ ਕਰਤੀ ਕਲੀਆਂ। ਆਹ ਦੇਖੋ, ਮੈਂ ਦਿਖਾਉਣੀ ਹੈ ਨੀਚੇ ਤੱਕ ਸਾਰੇ ਆਪਾਂ ਨੇ ਇਸ ਤਰ੍ਹਾਂ ਜਿਹੜੇ ਹੈਗੇ ਇੱਧਰ ਆਪਣੇ ਕਲੀ ਪੈ ਗਈ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਧਰ ਕੇ ਦੇਖੋ, ਜਿਵੇਂ ਸਾਡੇ ਆ ਇੱਕ ਪੈਰ ਚੜਾਇਆ ਹੋਇਆ ਜਿਹੜਾ ਅਸੀਂ ਪਹਿਲਾਂ ਪਿਆ, ਇਹਦੀ ਵੀਡੀਓ ਵੀ ਪਾਈ ਹੈ ਪੈਰ ਦੀ ਵੀ, ਤੁਸੀਂ ਇਹਨੂੰ ਕਿੱਧਰ ਮਰਜ਼ੀ ਪ੍ਰੈਸ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਸਿੰਪਲ ਜਿਹੜੀ ਹੈਗੀ ਸਿਲਾਈ ਵੀ ਕਰ ਸਕਦੇ ਹੋ। ਜੇ ਪਾਈਪਿੰਗ ਵਗੈਰਾ ਕੱਢਣੀ ਹੈ ਤੁਸੀਂ ਇਹਦੇ ਨਾਲ ਬਹੁਤ ਵਧੀਆ ਸਫਾਈ ਨਾਲ ਨਿਕਲਦੀ ਹੈ। ਜਿੱਦਾਂ ਇਹ ਲੈਸ ਦੇ ਆਹ ਵੱਟਾਂ ਜਿਹੀਆਂ ਹੈਗੀਆਂ ਨੇ, ਇਹ ਤਾਂ ਕਰਕੇ ਅਸੀਂ ਇੱਧਰਲੀ ਸਾਈਡ ਕਰ ਲਿਆ ਪੈਰ। ਦੇਖੋ, ਇੱਧਰਲੀ ਸਾਈਡ ਸੂਈ ਆ ਰਹੀ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਧਰ ਕੇ ਇੱਥੋਂ ਸਿਲਾਈ ਲਾਵਾਂਗੇ ਪਹਿਲਾਂ ਸਿੰਪਲ।
ਆ ਦੇਖੋ, ਹੁਣ ਆਪਾਂ ਨਿਸ਼ਾਨ ਤੇ ਜਿਹੜਾ ਹੈਗਾ ਨਾਲ ਦੀ ਨਾਲ ਜਿਹੜੇ ਆਪਣੇ ਨਿਸ਼ਾਨ ਲਾਏ ਹੋਏ ਤੇ ਉਹਦੇ ਤੇ ਸਿੱਧੀ ਕਰਦੀ ਜਾਵਾਂਗੇ। ਆ ਦੇਖੋ, ਮੈਂ ਨੇੜੇ ਕਰਕੇ ਦਿਖਾਉਣੀ। ਦੇਖੋ, ਇਸ ਤਰ੍ਹਾਂ ਨਾਲ ਨਾਲ ਜਿਹੜਾ ਹੈਗਾ ਲਾਉਂਦੇ ਜਾਵਾਂਗੇ ਆਪਾਂ ਸਿਲਾਈ, ਨਾਲ ਨਾਲ ਸਿਲਾਈ ਲੱਗਦੀ ਜਾਊਗੀ ਆਪਣੀ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਜਿਹੜੀ ਹੈਗੀ ਸਿਲਾਈ ਲਾਉਂਦੇ ਜਾਵਾਂਗੇ। ਲੱਗੂਗੀ ਤਾਂ ਇਹ ਥੋੜ੍ਹੀ ਜਿਹੀ ਹੌਲੀ ਹੌਲੀ ਜੀ, ਕਿਉਂਕਿ ਆਹ ਜਿਹੜੀਆਂ ਬੂੰਦੀ ਜੀ ਹੈਗੀ, ਬਿੰਦੀਆਂ ਜਿਹੀਆਂ, ਇਹ ਥੋੜ੍ਹੀ ਜਿਹੀਆਂ ਹਾਰਡ ਜਿਹੀਆਂ ਨੇ, ਮੋਟੀਆਂ ਨੇ, ਮਤਲਬ ਕਿ ਇੱਥੋਂ ਥੋੜ੍ਹੀ ਥੋੜ੍ਹੀ ਮਸ਼ੀਨ ਤਿਲਕਦੀ ਹੈ। ਦੇਖੋ, ਅਸੀਂ ਹੌਲੀ ਹੌਲੀ ਜਿਹੜੀ ਹੈਗੀ ਇਹ ਲਾ ਰਹੇ ਹਾਂ। ਇਹ ਲੱਗੂਗੀ ਇਹ ਪੈਰ ਨਾਲ ਵੀ, ਤੁਸੀਂ ਸਿੰਪਲ ਨਾਲ ਵੀ ਲਾ ਸਕਦੇ ਹੋ, ਜੇ ਲਾ ਸਕਦੇ ਹੋ ਤੁਸੀਂ ਲਾ ਲਿਓ। ਲਓ ਦੇਖੋ, ਹੁਣ ਆਪਣੀ ਸਾਰੀ ਲੱਗਣ ਵਾਲੀ ਹੈ। ਹੁਣ ਆਪਾਂ ਦੱਬ ਕੇ ਕਿਵੇਂ ਲਾਵਾਂਗੇ, ਪਲਟਾਵਾਂਗੇ, ਉਹ ਵੀ ਦੱਸਦੇ ਹਾਂ। ਹੁਣ ਆਪਾਂ ਇੱਥੋਂ ਇਹਨੂੰ ਜਿਹੜੀ ਕੱਢ ਲਾਂਗੇ। ਆਹ ਦੇਖੋ, ਸਾਰੀ ਇੱਧਰ ਵੀ ਲੱਗ ਗਈ ਆਪਣੀ, ਇੱਧਰ ਤਾਂ ਆਪਾਂ ਨੇ ਜਿਹੜੀ ਹੈਗੀ ਦੱਬ ਵੀ ਦਿੱਤੀ। ਹੁਣ ਆਪਾਂ ਇਹ ਵੀ ਇਸ ਤਰ੍ਹਾਂ ਜਿਹੜੀ ਚੱਕ ਕੇ ਪਲਟਾਉਣੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਸ ਹੁਣ ਇਸ ਤਰ੍ਹਾਂ ਕਰਕੇ ਇਹਦੇ ਤੇ ਇਸ ਤਰ੍ਹਾਂ ਸਿਲਾਈ ਲੱਗ ਜੂ। ਆਹ ਦੇਖੋ, ਜਿਵੇਂ ਆਪਣੀ ਇੱਧਰ ਲਾਈ ਹੋਈ ਹੈ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਕਿਸ ਤਰ੍ਹਾਂ ਪਲਟਾਉਣਾ ਇਹਨੂੰ। ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਹੈਗੀ ਉੱਤੇ ਸੀਨ ਲਾ ਦਾਂਗੇ। ਆਹ ਦੇਖੋ ਜੀ, ਆਪਾਂ ਨੇ ਜਿਹੜਾ ਹੈਗਾ ਕਲੀਆਂ ਪਾ ਕੇ ਕਮੀਜ਼ ਆਪਾਂ ਨੇ ਤਿਆਰ ਕਰ ਲਿਆ। ਦੇਖੋ ਸਾਰਾ ਹੁਣ ਜਿਹੜਾ ਹੈਗਾ ਆਪਣਾ ਕਲੀਆਂ ਪੈ ਕੇ ਤਿਆਰ ਹੋ ਗਿਆ। ਹੁਣ ਜਿਹੜਾ ਅਗਲਾ ਕੰਮ ਹੈ ਉਹ ਆਪਾਂ ਹੁਣ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਗਲਾ ਜੜਾਂਗੇ, ਫਿਰ ਜਿਹੜੀਆਂ ਪਲੋਈਆਂ ਵਗੈਰਾ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗਲਾ ਜੜਾਂਗੇ। ਗਲਾ ਜੜ ਕੇ ਦੇਖੋ, ਇਸ ਤਰ੍ਹਾਂ ਤੁਸੀਂ ਪਹਿਲਾਂ ਕਾਟਾਂ ਪਾ ਕੇ ਹੈ ਨਾ, ਤੁਸੀਂ ਇਸ ਤਰ੍ਹਾਂ ਪਹਿਲਾਂ ਤਿਆਰ ਕਰ ਸਕਦੇ ਹੋ ਕਲੀਆਂ ਪਾ ਕੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਗਲਾ ਵਗੈਰਾ ਜੜ ਸਕਦੇ ਹੋ।
ਜਿੱਦਾਂ ਆਪਾਂ ਨਾਰਮਲੀ ਕਮੀਜ਼ ਕੱਟਦੇ ਹਾਂ ਹਨਾ, ਕਮੀਜ਼ ਦੀ ਲੈਂਥ 3 ਇੰਚ ਜ਼ਿਆਦਾ ਤੇ ਆਪਾਂ ਘੇਰਾ ਵੀ 3 ਇੰਚ ਜ਼ਿਆਦਾ ਕੱਟਦੇ ਹੁੰਦੇ ਆ ਜੀ। ਇਹ ਜਿਹੜਾ ਆਪਾਂ ਕਲੀਆਂ ਪਾਉਣ ਕਰਕੇ ਆਪਾਂ ਨੂੰ ਅੱਧਾ ਇੰਚ ਕੱਪੜਾ ਹੋਰ ਜਿਹੜਾ ਹੈਗਾ ਜ਼ਿਆਦਾ ਰੱਖਣਾ ਪੈਣਾ ਆ, ਕਿਉਂਕਿ ਇਹ ਜਿਹੜਾ ਫੋਲਡ ਹੁੰਦਾ ਹੈ ਕੱਪੜਾ, ਅੱਧਾ ਇੰਚ ਆਪਾਂ ਨੂੰ ਜ਼ਿਆਦਾ ਰੱਖਣਾ ਪੈਂਦਾ ਹੈ।
ਲਓ ਜੀ, ਇਹ ਦੇਖੋ ਜਿਹੜੀ ਆਪਣੀ ਸ਼ਰਟ ਤਿਆਰ ਹੋ ਗਈ ਹੈ। ਆਹ ਦੇਖੋ, ਆਪਾਂ ਨੇ ਕਿਸ ਤਰ੍ਹਾਂ ਤਿਆਰ ਕੀਤੀ ਹੈ। ਚੌਰਸ ਜਿਹੜਾ ਹੈਗਾ ਇਹਦਾ ਆਪਾਂ ਨੇ ਗਲਾ ਰੱਖਿਆ। ਦੇਖੋ, ਆਪਣੀਆਂ ਕਲੀਆਂ ਦੀ ਤੁਹਾਨੂੰ ਫਿਨਿਸ਼ਿੰਗ ਦਿਖਾਵਾਂਗੇ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ, ਆ ਦੇਖੋ, ਮੈਂ ਨੇੜੇ ਲਾ ਕੇ ਕੈਮਰਾ ਦਿਖਾਵਾਂਗੀ। ਬਹੁਤ ਜ਼ਿਆਦਾ ਜਿਹੜੇ ਹੈਗੇ ਫਿਨਿਸ਼ਿੰਗ ਦੇ ਨਾਲ ਆਪਣੀਆਂ ਜਿਹੜੇ ਹੈਗੇ ਕਲੀਆਂ ਪਾਈਆਂ ਹੋਈਆਂ ਨੇ। ਦੇਖੋ, ਨਾਲੇ ਕੋਈ ਪਲੋਈਆਂ ਵਗੈਰਾ, ਇੱਧਰਲੀਆਂ ਪਲੋਈਆਂ ਵੀ ਬਚ ਗਈਆਂ ਤੇ ਵਿਚਾਲਲੀਆਂ ਪਲੋਈਆਂ ਵੀ ਬਚ ਗਈਆਂ। ਦੇਖੋ ਕਿੰਨੀਆਂ ਸੋਹਣੀਆਂ ਕਲੀਆਂ ਪਈਆਂ ਨੇ। ਇੱਧਰਲੀਆਂ ਕਲੀਆਂ ਤੋਂ ਇੱਧਰਲੇ ਪਾਸੇ ਆ ਗਏ, ਇੱਧਰਲੀਆਂ ਕਲੀਆਂ ਇੱਧਰਲੇ ਪਾਸੇ ਰਹਿ ਗਈਆਂ, ਦੂਜੀਆਂ ਜਿਹੜੀਆਂ ਸਿੱਧੀਆਂ ਕਲੀਆਂ ਨੇ ਉਹ ਵਿੱਚ ਰਹਿ ਗਈਆਂ। ਤੇ ਦੇਖੋ, ਆਪਾਂ ਨੇ ਜਿਹੜੀ ਹੈਗੀ ਚਾਕਾਂ ਤੇ ਵੀ ਨਾਲ ਹੀ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਲੈਸ ਦੀ ਪਾਈਪਿੰਗ ਕੱਢੀ ਹੈਗੀ ਤੇ ਇਹ ਆਪਣੀ ਹੋ ਗਈ ਇਸ ਤਰ੍ਹਾਂ। ਤੇ ਗਲਾ ਜਿਹੜਾ ਆਪਾਂ ਨੇ ਚੌਰਸ ਰੱਖਿਆ ਜੀ, ਇਹ ਵੀ ਆਪਾਂ ਬਾਹਰਲੇ ਪਾਸੇ ਨੂੰ ਪਲਟਾਤਾ। ਜਿੱਦਾਂ ਆਪਾਂ ਅੰਦਰਲੇ ਪਾਸੇ ਨੂੰ ਗਲਾ ਪਲਟਾ ਕੇ ਲੀਰ ਕੱਪੜੇ ਤੇ ਲਾ ਕੇ ਹਨਾ ਅੰਦਰਲੇ ਪਾਸੇ ਨੂੰ ਪਲਟਾਉਣੇ ਹੁੰਦੇ, ਇਹ ਆਪਣੇ ਬਾਹਰਲੇ ਪਾਸੇ ਨੂੰ ਪਲਟਾਤਾ। ਇਹਦੇ ਵਿੱਚ ਜਿਹੜੀ ਹੈਗੀ ਆਪਾਂ ਲੈਸ ਕੱਢਤੀ ਜੀ। ਦੇਖੋ ਬਾਂਹ ਜਿਹੜੀ ਹੈਗੀ ਆਪਾਂ ਨੇ ਇਸ ਤਰ੍ਹਾਂ ਬਣਾਈ ਹੈ ਥੋੜ੍ਹੀ ਜਿਹੀ, ਜਿੱਦਾਂ ਥੋੜ੍ਹੀ ਜਿਹੀ ਮੂਹਰੇ ਜਿਹੜੀ ਹੈਗੀ ਫਲਫੀ ਕਹਿ ਦਾਂਗੇ ਕਰੀ ਹੈ ਆਪਾਂ ਨੇ, ਜ਼ਿਆਦਾ ਪਾਕਿਸਤਾਨੀ ਨਹੀਂ ਕਹਿ ਸਕਦੇ, ਜਿੱਦਾਂ ਥੋੜ੍ਹੀ ਜਿਹੀ ਦੇਖੋ ਥੋੜ੍ਹੀ ਜਿਹੀ ਖੁੱਲ੍ਹੀ ਰੱਖੀ ਹੈ। ਉੱਪਰੋਂ ਜਿਹੜੀ ਹੈਗੀ ਇਹ ਲੈਸ ਪਾਤੀ ਅਸੀਂ, ਇਹਦੇ ਨਾਲ ਜਿਹੜੀ ਹੈਗੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਬਾਂਹ। ਅਲੱਗ ਜਿਹਾ ਜਿਹੜਾ ਹੈਗਾ ਡਿਜ਼ਾਈਨ ਹੋ ਗਿਆ, ਬਹੁਤ ਸੋਹਣਾ ਜਿਹੜਾ ਹੈਗਾ ਕਮੀਜ਼ ਬਣ ਕੇ ਤਿਆਰ ਹੋਇਆ। ਤੁਸੀਂ ਵੀ ਜਿਹੜੇ ਹੈਗੇ ਆਪਦੇ ਕਾਟਨ ਦੇ ਸੂਟਾਂ ਨੂੰ ਜਿੱਦਾਂ ਮਰਜ਼ੀ ਇੱਦਾਂ ਜਿਹੜਾ ਹੈਗਾ ਡਿਜ਼ਾਈਨ ਦੇ ਸਕਦੇ ਹੋ। ਵੈਸੇ ਤਾਂ ਇਸ ਤਰ੍ਹਾਂ ਜਿਹੜੀਆਂ ਲੈਸਾਂ ਲੱਗੀਆਂ ਹੋਈਆਂ ਨੇ, ਬਣੀਆਂ ਬਣਾਏ ਵੀ ਮਿਲ ਜਾਂਦੇ ਆ ਹਨਾ। ਇਹ ਜਿਹੜੇ ਆਪਾਂ ਆਪਦੀ ਮਰਜ਼ੀ ਨਾਲ ਲਾਉਣੇ ਆ, ਇਹ ਥੋੜ੍ਹਾ ਜ਼ਿਆਦਾ ਵਧੀਆ ਰਹਿੰਦਾ। ਜਿੱਦਾਂ ਤੁਹਾਡਾ ਜੀਅ ਕਰਦਾ ਕਿਹੋ ਜਿਹੀ ਲੈਸ ਨਾਲ ਤੁਸੀਂ ਡਿਜ਼ਾਈਨ ਦੇਣਾ ਆ, ਕਿਹੋ ਜਿਹੇ ਕੱਪੜੇ 'ਤੇ ਦੇਣਾ ਹੈ ਨਾ, ਉਹ ਆਪਾਂ ਆਪਦੀ ਮਰਜ਼ੀ ਨਾਲ ਦੇ ਸਕਦੇ ਹਾਂ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਆਪਣੇ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।